ਆਹ ਟਿਕਾਣਾ ਸੀ ਰਾਤੀ ਆਪਣਾ, ਬਹੁਤ ਸੋਹਣਾ ਤੇ ਖੁਸ਼ਬੂ ਬਹੁਤ ਸੋਹਣੀ ਆਉਂਦੀ ਇੱਥੇ, ਜਿਹੜੀ ਹੁੰਦੀ ਹੈ ਪਿੰਡ 'ਚ ਖੁਸ਼ਬੂ। ਇਹਨਾਂ ਰਾਤੀ ਬਹੁਤ ਖਾਰੂ ਪਾਇਆ। ਇੱਕ ਨਹੀਂ, ਇਹ ਚਾਰ ਪੰਜ ਇਕੱਠੇ ਹੋ ਕੇ ਆਏ ਆ। ਅੱਡ ਅੱਡ ਟੱਬਰ ਹੈਗੇ ਸਾਰੇ ਤੇ ਪੂਰਾ ਇਹਨਾਂ ਨੇ ਰਾਤੀ ਫਨ ਕੀਤਾ ਤੇ ਇਹਨਾਂ ਦਾ ਖਾਰੂ ਪਾਉਣਾ ਬਣਦਾ ਵੀ ਹੈ ਨਾ, ਵਿਚਾਰੇ ਆਊਟਡੋਰ ਆਏ ਆ ਇੰਨੇ ਟਾਈਮ ਬਾਅਦ ਤੇ ਵਧੀਆ ਫਨ ਕੀਤਾ ਇਹਨਾਂ ਨੇ ਰਾਤੀ। ਜਵਾਕ ਵੀ ਆ ਵਿੱਚ, ਵਿੱਚ ਬੁੜੇ ਵੀ ਇਹਨਾਂ ਦੇ, ਪੰਜ ਸੱਤ ਗੱਡੀਆਂ ਵੀ ਇਹਨਾਂ ਦੀਆਂ, ਚਾਰ ਪੰਜ ਤਾਂ ਟੈਂਟ ਹੀ ਲਾਈ ਬੈਠੇ ਇੱਥੇ। ਗੁੱਡ। ਤੇ ਇਹਨਾਂ ਨੇ ਆਹ ਟਾਇਲਟ ਹੈ ਤੇ ਨਾ ਰਾਤੀ ਤਰੇਲ ਬਹੁਤ ਪੈਂਦੀ ਇੱਥੇ। ਤਰੇਲ ਦੇ ਕਰਕੇ, ਪਤਾ ਨਹੀਂ ਤਰੇਲ ਕਰਕੇ, ਪਤਾ ਨਹੀਂ ਕਿਵੇਂ ਕਰਕੇ ਮੇਰੇ ਨਾ ਟੈਂਟ ਦੇ ਅੰਦਰ ਪਾਣੀ ਆ ਜਾਂਦਾ। ਜਿਵੇਂ ਆਹ ਦੇਖੋ ਨਾ, ਐਂ ਪਾਣੀ ਆ ਜਾਂਦਾ ਤੇ ਸੁੱਤੇ ਪਏ ਦੇ ਜਦੋਂ ਮੂੰਹ ਤੇ ਡਿੱਗਦਾ ਨਾ, ਆਏ ਹਾਏ ਨਜ਼ਾਰਾ ਹੀ ਆ ਜਾਂਦਾ।
ਇਹ ਜਮਾਂ ਨਿੱਕੀ ਜਿਹੀ ਜਵਾਕੜੀ ਹੈ, ਮੇਰੀ ਕੁੜੀ ਜਿੱਡੀ ਹੈ ਯਾਰ, ਤੇ ਘੋੜੇ ਨੂੰ ਦਵੱਲੀ ਫਿਰਦੀ ਹੈ ਪੂਰਾ। ਆਹ ਮੇਰਾ ਟੈਂਟ ਸੀਗਾ, ਆਹ ਆਪਣੀ ਗੱਡੀ ਖੜੀ ਹੈ ਤੇ ਸਾਹਮਣੇ ਮਿੰਨੀ ਘੋੜੇ ਤੇ ਘੋੜੇ, ਤੇ ਬਹੁਤ ਸੋਹਣੀ ਥਾਂ ਹੈਗੀ ਹੈ। ਆਹ ਮੇਰਾ ਗੁਆਂਢੀ ਸੀਗਾ ਤੇ ਅੱਜ ਜਿੱਥੇ ਇੱਥੇ ਲੋਕੀ ਗੱਡੀਆਂ ਖੜੀਆਂ ਨਾ, ਇਹ ਸਾਰੇ ਆਪੋ ਆਪਣੇ ਟੈਂਟ ਲਾ ਕੇ ਬੈਠੇ ਆ। ਉਹ ਕੋਨੇ ਤੱਕ ਵੀ ਉੱਪਰੋਂ ਕਿੱਥੇ ਕਿੱਥੇ ਜਨਤਾ ਬੈਠੀ ਹੈ, ਉਧਰ ਵੀ। ਜਿਹੜਾ ਸਾਹਮਣੇ ਪਹਾੜ ਆ ਨਾ, ਉਹ ਰਾਤੀ ਮੈਨੂੰ ਐਂ ਲੱਗੀ ਜਾਂਦਾ ਜਿਵੇਂ ਝੀਲ ਆ ਇੰਨੀ ਕੁ, ਪਰ ਝੀਲ ਨਹੀਂ, ਇਹ ਖਾਲੀ ਥਾਂ ਹੀ ਹੈ ਵੀ। ਹੁਣ ਚਾਹ ਧਰਾਂਗੇ ਤੇ ਨਾਲੇ ਐਡੀਟਿੰਗ ਕਰੀ ਜਾਂਦਾ ਮੈਂ ਉੱਧਰ। ਚਾਹ ਧਰ ਕੇ ਫਿਰ ਐਡੀਟਿੰਗ ਵੱਲ ਹੋ ਜਾਵਾਂਗੇ। ਤੇ ਅੱਜ ਦੀ ਵੀਡੀਓ ਵੇਖਣ ਵਾਲੇ ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ। ਰਾਤ ਆਪਾਂ ਇਸ ਥਾਂ ਤੇ ਰਹੇ ਸੀਗੇ, ਆਹ ਸੋਹਣੀ ਜਿਹੀ ਥਾਂ ਸੀਗੀ। ਰਾਤੀ ਮੈਨੂੰ ਉਹ ਲੱਗੀ ਗਿਆ ਜਿਵੇਂ ਝੀਲ ਹੁੰਦੀ ਹੈ, ਪਰ ਉਹ ਝੀਲ ਨਹੀਂ, ਉਹ ਵੀ ਇੱਕ ਪਹਾੜ ਟਾਈਪ ਹੀ ਹੈ, ਹਿੱਲ ਹੈ। ਤੇ ਇੱਧਰ ਵੀ ਟਾਇਲਟਾਂ ਬਣੀਆਂ ਹੋਈਆਂ, ਉਹ ਸਾਹਮਣੇ ਵੀ ਟਾਇਲਟਾਂ ਬਣੀਆਂ ਹੋਈਆਂ, ਇੱਧਰ ਵੀ ਕੈਂਪਿੰਗ ਕੀਤੀ ਹੋਈ ਹੈਗੀ ਹੈ। ਸੋ ਰਾਤ ਆਪਾਂ ਇਸ ਥਾਂ ਤੇ ਸੀਗੇ। ਇੱਥੇ ਨਹਾਉਣ ਦਾ ਪ੍ਰਬੰਧ ਹੈ ਨਹੀਂਗਾ, ਨਾ ਬੁਰਸ਼ ਬਰਸ਼ ਕਰਨ ਦਾ ਹੈਗਾ, ਸਿਰਫ ਟਾਇਲਟ ਹੈਗੀਆਂ ਜ਼ਰੂਰੀ ਜਿਹੜੀਆਂ ਚਾਹੀਦੀਆਂ ਹੁੰਦੀਆਂ ਬਾਥਰੂਮ ਬੂਥਰੂਮ ਜਾਣ ਨੂੰ। ਤੇ ਬਾਕੀ ਬਹੁਤ ਸੋਹਣੀ ਥਾਂ ਹੈ, ਇੱਧਰ ਵੀ ਜੰਗਲ ਹੈ, ਘੋੜੇ ਘੋੜੇ ਫਿਰਦੇ ਇਹਨਾਂ ਦੇ, ਗਾਵਾਂ ਫਿਰਦੀਆਂ ਇਹਨਾਂ ਦੇ, ਬਲਦ ਵੀ ਫਿਰਦੇ, ਵਿੱਚ ਹੀ ਬਤਕਾਂ ਫਿਰਦੀਆਂ, ਵਿੱਚ ਕੁੱਕੜ ਕੁੱਕੜੀਆਂ ਫਿਰਦੀਆਂ, ਤੇ ਸਾਰਾ ਕੁਝ ਹੀ ਵਿੱਚ ਇੱਥੇ ਹੀ, ਤੇ ਵਿੱਚ ਹੀ ਬੰਦੇ ਫਿਰਦੇ ਆ। ਉਹ ਸਾਹਮਣੇ ਬਤਕਾਂ ਹੀ ਫਿਰਦੀਆਂ। ਤੇ ਅੱਜ ਦਾ ਆਪਣਾ ਸਫ਼ਰ ਹੋਊਗਾ Coffs Harbour ਤੋਂ। ਪਹਿਲਾਂ ਆਪਾਂ ਜਾਵਾਂਗੇ ਗੁਰੂ ਘਰ, ਜਿਹੜਾ ਆਸਟ੍ਰੇਲੀਆ ਦਾ ਸਭ ਤੋਂ ਪਹਿਲਾ ਗੁਰੂ ਘਰ ਸੀਗਾ, ਉੱਥੇ ਜਾ ਕੇ ਮੱਥਾ ਟੇਕਾਂਗੇ। ਜਿੱਥੇ ਨਹਾਉਣ ਦਾ ਪ੍ਰੋਗਰਾਮ ਹੋਇਆ ਤੇ ਉੱਥੇ ਨਹਾਵਾਂਗੇ ਵੀ, ਤੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਵਧਾਂਗੇ ਜੇ ਸਮਾਂ ਲੱਗਿਆ। ਤੇ ਮੈਂ ਗੁਰੂ ਘਰ ਤੋਂ ਪੁੱਛਿਆ ਸੀਗਾ ਰਹਿਣ ਨੂੰ ਥਾਂ ਹੈਗੀ ਆ, ਇਹ ਕਹਿੰਦੇ ਨਹੀਂ, ਕਿਤੇ ਵੀ ਰਾਹ ਥਾਂ ਹੈ ਨਹੀਂਗੀ। ਗੁਰੂ ਘਰ ਸ਼ਾਇਦ ਇੱਥੇ ਨਹੀਂ ਰੁਕਣ ਦਿੰਦੇ ਕਿਤੇ ਵੀ। ਤੇ ਮੈਂ ਸਿਡਨੀ ਵੀ ਤਿੰਨ ਗੁਰੂ ਘਰਾਂ 'ਚ ਪੁੱਛਿਆ ਸੀਗਾ, ਉਹਨਾਂ ਨੇ ਮਨਾ ਕਰਤਾ। ਇੱਥੋਂ ਵਾਲੇ ਵੀ ਕਹਿੰਦੇ ਨਹੀਂ, ਸਾਡੇ ਕੋਲ ਥਾਂ ਹੈ ਨਹੀਂਗੀ। ਪਰ ਕੋਈ ਗੱਲ ਨਹੀਂ, ਆਪਾਂ ਮੱਥਾ ਟੇਕਾਂਗੇ ਤੇ ਫਿਰ ਅੱਗੇ ਵਧਾਂਗੇ ਗੋਲਡ ਕੋਸਟ ਤੇ ਜਾਂ ਫਿਰ ਬ੍ਰਿਸਬੇਨ ਵੱਲ। ਜੁੜੇ ਰਹੋ ਵੀਡੀਓ ਦੇ ਨਾਲ। ਤੇ ਆਹ ਮੱਛਰ ਮੱਛਰ ਹੋਏ ਪਏ ਆਪਣੀ ਗੱਡੀ ਦੇ ਮੂਹਰੇ, ਇਹਨੂੰ ਧਵਾਉਣ ਦਾ ਟਾਈਮ ਆ ਗਿਆ। ਤੇ ਮੱਖੀਆਂ ਤੇ ਗਰਮੀ ਦੋਨੇ ਇਕੱਠੀਆਂ ਸ਼ੁਰੂ ਹੋ ਗਈਆਂ। ਅੱਗੇ ਅੱਗੇ ਆਪਾਂ ਨੂੰ ਹੋਰ ਮੱਖੀਆਂ ਤੇ ਗਰਮੀ ਮਿਲਣਗੀਆਂ, ਦੋਨੇ ਚੀਜ਼ਾਂ ਮਿਲਣਗੀਆਂ।
ਆ ਬੈਠੀਆਂ, ਇਹਨਾਂ ਨੇ ਵੀ ਰਾਤੀ ਸਵੇਰੇ ਸਵੇਰੇ ਬਹੁਤ ਰੌਲਾ ਪਾਇਆ। ਇਹਨਾਂ ਨੇ ਆ ਵੀ ਬਣਾ ਰੱਖੇ ਹੈਗੇ ਪੌਡ ਜੇ, ਇਹਦੇ ਵਿੱਚ ਵੀ ਰਹਿ ਸਕਦੇ ਹੋ, ਪਰ ਤਿੰਨ ਸੌ ਡਾਲਰ ਦਾ ਇੱਕ। ਆ ਘੋੜਿਆਂ ਦੇ ਢਹਿ ਢਵਾਈ ਵਾਸਤੇ। ਉਹ ਆਪਣੀ ਗੱਡੀ ਖੜੀ ਆ, ਆਪਾਂ ਇਸ ਥਾਂ ਤੇ ਆ ਕੇ ਰੁਕੇ ਸੀਗੇ। ਇੱਕ ਹਜ਼ਾਰ ਇੱਕ ਸੌ ਉੱਨੀ number Coffs Harbour Coffs Harbour camping and four wheel drive, ਤੇ ਉੱਪਰ ਘੋੜਾ ਜੀ ਛਪੇ ਹੋਏ ਆ। ਆਹ ਸਾਹਮਣੇ ਇਹਦੇ ਵਿੱਚ ਆਂਡੇ ਉਂਡੇ ਹੋਰ ਫਲ ਸਬਜ਼ੀਆਂ ਪਈਆਂ ਹੁੰਦੀਆਂ ਨਾ, ਤੇ ਇਹ ਤੁਸੀਂ ਲੈ ਸਕਦੇ ਹੋ, ਇੱਥੇ ਪੈਸੇ ਰੱਖ ਦਿਓ ਤੇ ਲੈ ਜਾਓ। ਇਹਨਾਂ ਨੇ ਅੱਠ ਡਾਲਰ ਦੇ ਲਾਏ ਹੋਏ ਹੈਗੇ, ਪਰ ਆਪਾਂ ਇੱਥੋਂ ਲੈਂਦੇ ਚੰਗੇ ਨਹੀਂ ਲੱਗਦੇ ਕਿਉਂਕਿ ਆਪਾਂ ਇੱਥੇ ਰਹਿ ਰਹੇ ਹਾਂ। ਇਹ ਕਹਿੰਦੇ ਸਾਡੇ ਕੋਲ ਲੈ ਲਓ, ਤੇ ਪਰ ਆਪਾਂ ਆਂਡੇ ਕਿਤੋਂ ਵੀ ਨਹੀਂ ਲੈਣੇ, ਆਪਣੇ ਕੋਲੇ ਆਲਰੇਡੀ ਹੈਗੇ ਆ। ਤੇ ਆ ਮੈਨੂੰ ਦੇਖਿਆ ਫਰੈਸ਼ ਪ੍ਰੋਡਿਊਸ, ਮਤਲਬ ਸਟਾਲ ਹੈਗੀ ਹੈ ਨਾ, ਇਹਤੇ ਕੈਮਰਾ ਲੱਗਿਆ ਤੇ ਕੋਈ ਬੰਦਾ ਹੈ ਨਹੀਂਗਾ। ਤੇ ਇਹਨਾਂ ਕੋਲ ਹੈਗੇ ਬਨਾਨਾਸ, ਖੀਰੇ, ਪੰਪਕਿਨ ਤੇ ਆਂਡੇ। Find us on Instagram and Facebook. Avocado ਪੰਜ ਡਾਲਰ ਦਾ ਬੈਗ। ਖੀਰੇ ਪਏ ਇਹਨਾਂ ਕੋਲੇ, ਕੇਲੇ ਪਏ ਆ, ਆਲੂ ਪਏ ਆ, ਐਵੋਕਾਡੋ ਪਏ ਆ ਤੇ ਫਲਾਵਰ ਇਹਨਾਂ ਕੋਲੇ ਵਿਕ ਗਏ ਸਾਰੇ। ਆਪਾਂ ਕੇਲੇ ਲੈ ਲੈਂਦੇ, ਕੇਲੇ ਵਧੀਆ। ਕੇਲੇ ਦਾ ਪ੍ਰਾਈਸ ਹੈਗਾ ਆ ਢਾਈ ਡਾਲਰ ਪਰ ਬੈਗ। ਠੀਕ ਹੈ ਜੀ, ਇਹ 'ਚ ਪੈਸੇ ਪਾਵਾਂਗੇ ਆਪਾਂ ਇਹਦੇ ਵਿੱਚ, ਜਾਂ ਨੋਟ ਛੱਡਣਾ ਨੋਟ ਛੱਡ ਦੋ। ਤੇ ਇਹਨਾਂ ਕੋਲ ਸ਼ਹਿਦ ਵੀ ਪਿਆ ਹੈਗਾ। ਗੁੱਡ। ਢਾਈ ਡਾਲਰ ਲੈ ਕੇ ਇੱਕ ਬਨਾਨਾ ਲੈ ਕੇ ਜਾਂਦੇ। ਢਾਈ ਡਾਲਰ ਪਾਤੇ ਤੇ ਇੱਕ ਬੈਗ ਆਪਾਂ ਕੇਲਿਆਂ ਦਾ ਲੈ ਲਿਆ। ਆਹ ਸਾਹਮਣੇ ਰੋਡ ਤੋਂ ਆਏ ਮੁੜ ਕੇ ਨਾ ਆਪਾਂ ਆਏ ਆਏ ਆ ਤੇ ਵੇਖਿਆ ਸਾਹਮਣੇ ਰੋਡ ਤੋਂ ਹੀ ਦੀਂਦਾ ਹੋਇਆ ਆਪਣਾ ਇਹ ਗੁਰੂ ਘਰ। ਤੇ ਇੱਥੋਂ ਦੀ ਆ ਕੇ ਇੱਥੇ ਪਾਰਕਿੰਗ ਲਾਈ ਹੈ, ਮੈਨੂੰ ਪਤਾ ਨਹੀਂ ਅੱਗੇ ਵੀ ਪਾਰਕਿੰਗ ਹੋਊਗੀ ਸ਼ਾਇਦ। ਅੱਛਾ, ਉਹ ਸਾਹਮਣੇ ਪਾਰਕਿੰਗ ਹੈਗੀ ਹੈ, ਪਰ ਮੈਂ ਇੱਥੇ ਲਾਤੀ ਹੈ, ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਦੇ ਵਿੱਚ ਤੇ ਮੱਥਾ ਟੇਕਦੇ ਹਾਂ।
ਇਹ ਆਪਣਾ ਨਿਸ਼ਾਨ ਸਾਹਿਬ ਕਿੰਨਾ ਸੋਹਣਾ ਫਰੇਮ ਬਣਦਾ। ਦਰਬਾਰ ਹਾਲ ਉੱਪਰ ਬਣਿਆ ਹੋਇਆ। ਠੀਕ ਹੈ ਜੀ। ਇੱਧਰ ਗੁਰੂ ਘਰ, ਤੇ ਗੁਰੂ ਘਰ ਤੋਂ ਬਾਹਰ ਆਪਾਂ ਜਾ ਰਹੇ ਹਾਂ ਸਿੱਖ ਮਿਊਜ਼ੀਅਮ ਆਫ ਆਸਟ੍ਰੇਲੀਆ। ਮੈਂ ਗੱਲ ਦੱਸਾਂ, ਮੈਂ ਬਹੁਤ ਰੇਅਰ ਫੀਲ ਕੀਤੀ ਇਹ ਚੀਜ਼। ਇੱਥੇ ਸੱਚੀ ਬਹੁਤ ਸਕੂਨ ਹੈਗਾ, ਸੱਚੀ ਹੋਈ। ਤੇ ਲੰਗਰ ਵੀ ਇੰਨਾ ਸਵਾਦ ਲੱਗਿਆ ਨਾ ਮੈਨੂੰ। ਮੈਂ ਲੰਗਰ ਹੁੰਦਾ ਹੀ ਸਵਾਦ ਆ, ਪਰ ਉੱਥੇ ਬਹਿ ਕੇ ਜਿਹੜਾ ਫੀਲ ਆਇਆ ਨਾ, ਬਹੁਤ ਟਾਈਮ ਬਾਅਦ ਮਿਲਿਆ ਇੱਥੇ ਸੱਚੀ ਸਕੂਨ। ਮਤਲਬ ਮੈਂ ਬਿਆਨ ਨਹੀਂ ਕਰ ਸਕਦਾ, ਬਹੁਤ ਸੋਹਣੀ ਚੀਜ਼ ਹੀ ਹੈ, ਸੋਹਣਾ ਸਾਰਾ ਸਹੀ ਹੈ, ਮੈਂ ਬਿਆਨ ਨਹੀਂ ਕਰ, ਬਸ ਸਕੂਨ ਹੈ ਇੱਥੇ ਬਹੁਤ ਜ਼ਿਆਦਾ। ਸੋ ਇਹ ਮਿਊਜ਼ੀਅਮ ਹੈ Sikh history in Australia, typical village in Punjab, the Sikh homeland. <laughs> ਤੇ ਪਿੱਛੇ ਆਪਣੇ ਸਿੱਖ ਮਿਊਜ਼ੀਅਮ, ਤੇ ਇੱਕ ਵਾਰੀ ਫੇਰ ਉਹ ਸਾਹਮਣੇ ਗੁਰੂ ਘਰ। ਤੇ ਇੱਥੇ ਸੰਗਤਾਂ ਮੈਂ ਵੇਖੀ ਜਾਂਦਾ ਪਿਛਲੇ ਅੱਧੇ ਪੌਣੇ ਘੰਟੇ ਤੋਂ ਆਈ ਜਾਂਦੇ ਆ। ਬਹੁਤ ਚੰਗੀ ਗੱਲ ਹੈ, ਲੋਕੀ ਦੂਰੋਂ ਦੂਰੋਂ ਆਉਂਦੇ ਇੱਥੇ ਮੱਥਾ ਟੇਕਣ ਵਾਸਤੇ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। Sikhism was founded in fourteen sixty-nine. Sikh first arrived in Australia in the late eighteenth. At the time of India was a part of British Empire and traveled the free world. Pause ਕਰਕੇ ਪੜ੍ਹ ਸਕਦੇ ਹੋ ਤੁਸੀਂ ਇਹਨੂੰ। ਇਹ ਹੈ ਗੁਰੂ ਘਰ, ਤੇ ਇੱਧਰ ਭਾਈ ਹਰੀ ਸਿੰਘ ਨਲੂਆ ਜੀ, ਤੇ ਇੱਧਰ ਮਾਈ ਭਾਗੋ ਭਾਗ ਕੌਰ।
ਗੁਰੂ ਘਰ ਤੋਂ ਨਾਲ ਲਿਜਾਣ ਜੋਗਾ ਪ੍ਰਸ਼ਾਦਾ ਵੀ ਮੈਂ ਪੈਕ ਕਰਵਾ ਲਿਆ, ਛੋਲਿਆਂ ਦੀ ਸਬਜ਼ੀ ਤੇ ਤਿੰਨ ਰੋਟੀਆਂ। ਤੇ ਹੁਣ ਇੱਥੇ ਨਹਾ ਕੇ ਅੱਗੇ ਵੱਲ ਨੂੰ ਵਧਾਂਗੇ। ਠੀਕ ਹੈ ਬਾਈ, ਧੰਨਵਾਦ ਵੀਰੇ। ਠੀਕ ਹੈ, ਹਾਂ, ਤੇ ਮੈਨੂੰ ਐ ਦੱਸੋ, ਇੱਥੇ ਕਿੰਨੀ ਕੁ ਸੰਗਤ, ਕਿੰਨੀ ਕਿਤੇ ਵਾਹਵਾ ਇੱਥੇ ਪਿੰਡ 'ਚ ਰਹਿੰਦੇ ਜੀ?
ਕੋਈ ਨਹੀਂ ਭਾਜੀ। ਹਾਂਜੀ ਹਾਂਜੀ, ਕਿੰਨੀ ਕੁ ਆਬਾਦੀ ਇੱਥੇ ਆਪਣੀ?
ਉੱਦਾਂ ਦਾ ਗੈਸ ਤਾਂ ਹੈ ਨਹੀਂ ਜੀ, ਕੋਈ ਢਾਈ ਤਿੰਨ ਕੁ ਹਜ਼ਾਰ ਹੋਊਗਾ ਸਾਰੇ ਆਲੇ ਦੁਆਲੇ ਦੇ।
ਅੱਛਾ, ਵਾਹਵਾ ਹੈਗੇ ਮਤਲਬ ਇੱਥੇ।
ਹਾਂਜੀ ਹਾਂਜੀ।
ਠੀਕ ਹੈ, ਠੀਕ। ਬੜਾ ਚੰਗਾ ਲੱਗਾ ਜੀ ਮੈਨੂੰ ਇੱਥੇ ਆ ਕੇ। ਮੈਂ ਮੈਲਬਨ ਤੋਂ ਆਇਆ ਹੈਗਾ।
ਆਇਆ ਕਰੋ ਜੀ, ਆਇਆ ਕਰੋ, ਕੋਈ ਨਹੀਂ ਇੱਥੇ।
ਹਾਂ, ਪਹਿਲੀ ਵਾਰ ਆਇਆ ਜੀ ਮੈਂ ਮੈਲਬਨ ਤੋਂ ਮੈਂ ਇੱਥੇ।
ਪਹਿਲੀ ਵਾਰ ਆਏ ਆ? ਅੱਛਾ ਜੀ, ਕੋਈ ਨਹੀਂ, ਆਇਆ ਕਰੋ ਭਾਜੀ।
ਮਿਊਜ਼ੀਅਮ ਬਿਰਲੇ ਮਿਊਜ਼ੀਅਮ ਹੀ ਆਏ?
ਹਾਂਜੀ, ਮਿਊਜ਼ੀਅਮ 'ਚ ਆਇਆ ਜੀ। ਮਤਲਬ ਮੈਂ ਦੇਖੋ, ਪੰਜਾਬ ਤੋਂ ਬਾਅਦ ਮੈਨੂੰ ਇੱਥੇ ਆ ਕੇ ਇੰਨਾ ਸਕੂਨ, ਹਾਂ, ਬਹੁਤ ਸਕੂਨ ਮਿਲਿਆ ਜੀ।
ਪੰਜਾਬ ਵਰਗਾ ਮਾਹੌਲ ਲੱਗਿਆ ਹੋਣਾ। ਇੱਦਾਂ ਹੀ ਆ ਜੀ। ਖੋਲ ਦੇ ਇੱਕ ਮਿੰਟ ਪੁੱਤ, ਇੱਕ ਮਿੰਟ।
ਚੰਗੋ, ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਭਾਜੀ।
ਇਸ ਗੁਰੂ ਘਰ ਤੋਂ ਨਿਕਲ ਕੇ ਹੁਣ ਆਪਾਂ ਅੱਗੇ ਬ੍ਰਿਸਬੇਨ ਤੇ ਗੋਲਡ ਕੋਸਟ ਵੱਲ ਨੂੰ ਵੱਧਦੇ ਹਾਂ ਤੇ ਰਾਹ 'ਚ ਵੇਖਦੇ ਹਾਂ ਆਪਣਾ ਕੀ ਹਿਸਾਬ ਕਿਤਾਬ ਹੁੰਦਾ ਹੈ। ਧੰਨਵਾਦ woolgoolga ਵਾਲਿਓ ਤੇ ਧੰਨਵਾਦ ਉਸ ਪਰਮਾਤਮਾ ਦਾ। ਮੈਂ ਹੁਣ ਗੁਰੂ ਘਰ ਤੋਂ ਬਾਹਰ ਨਿਕਲ ਕੇ ਬ੍ਰਿਸਬੇਨ ਵੱਲ ਨੂੰ ਚੱਲਦਾ। ਜੇ ਰਾਤ ਪੈ ਗਈ ਤਾਂ ਆਪਾਂ ਗੋਲਡ ਕੋਸਟ ਵੀ ਰੁਕ ਸਕਦੇ ਹਾਂ, ਜੇ ਨਾ ਰਾਤ ਪਈ ਤਾਂ ਫਿਰ ਆਪਾਂ ਅੱਗੇ ਜਾ ਕੇ ਬ੍ਰਿਸਬੇਨ ਜਾ ਕੇ ਕੈਂਪਿੰਗ ਕਰਾਂਗੇ। ਤੇ ਮੈਂ ਫੇਰ ਇੱਕ ਵਾਰੀ ਕਹਿਣਾ ਹੈਗਾ, ਜੇ ਤੁਸੀਂ ਆਸਟ੍ਰੇਲੀਆ ਰਹਿੰਦੇ ਹੋ ਤਾਂ ਤੁਸੀਂ ਘੁੰਮੋ, ਆਸਟ੍ਰੇਲੀਆ ਬਹੁਤ ਸੋਹਣਾ ਹੈਗਾ। ਤੇ ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਘੁੰਮਣ ਦਾ ਤਾਂ ਫਿਰ woolgoolga ਗੁਰੂ ਘਰ ਜ਼ਰੂਰ ਆਓ, ਕਿਉਂਕਿ ਇੱਥੇ ਬਹੁਤ ਸਕੂਨ ਹੈ, ਸੱਚੀ ਹੋਈ ਬਹੁਤ ਸੋਹਣੀ ਥਾਂ ਹੈਗੀ ਹੈ। ਤੇ ਫਿਲਹਾਲ ਮੈਂ ਇੱਥੇ ਵੂਲਵਰਥ ਆਇਆ ਸੀਗਾ, ਮੇਰੇ ਕੋਲ ਪਾਣੀ ਮੁੱਕ ਗਿਆ ਸੀਗਾ, ਪਾਣੀ ਦੀਆਂ ਬੋਤਲਾਂ ਆਪਾਂ ਰੱਖ ਲਈਆਂ ਤਿਆਰ ਬਰ ਤਿਆਰ। ਹੁਣ ਆਪਾਂ ਅੱਗੇ ਜਾਵਾਂਗੇ ਤੇ ਰਾਹ 'ਚ ਇੱਕ ਕੋਈ ਕੈਂਪ ਏਰੀਆ ਆ, ਕੈਂਪ ਏਰੀਆ ਕਹੀ ਜਾਂਦਾ, ਕੋਈ ਰੈਸਟ ਏਰੀਆ ਆ, ਉੱਥੇ ਰੁਕਾਂਗੇ ਤੇ ਚਾਹ ਬਣਾ ਕੇ ਪੀਵਾਂਗੇ। ਹੱਲੇ ਨਹੀਂ, ਥੋੜ੍ਹੇ ਟਾਈਮ ਬਾਅਦ।
ਆ ਆਪਣੇ woolgoolga ਵਾਲੇ ਗੁਰੂ ਘਰ ਤੋਂ ਚੱਲ ਕੇ ਤਕਰੀਬਨ ਚਾਰ ਘੰਟੇ ਦੀ ਵਾਟ ਤੇ ਮੈਂ ਇੱਥੇ ਪਹੁੰਚ ਗਿਆ ਹੈਗਾ। ਇਹ ਸ਼ਹਿਰ ਦਾ ਨਾਮ ਹੈ ਬ੍ਰਿਸਬੇਨ। ਬ੍ਰਿਸਬੇਨ ਦੇ ਨਾਲ ਇੱਕ ਕਸਬਾ ਹੈਗਾ ਤੇ ਉੱਥੇ ਮੈਂ ਬੁਸ਼ ਕੈਂਪਿੰਗ ਕਰਨ ਵਾਲਾ ਅੱਜ। ਤੇ ਆਹ ਰੋਡ ਆ ਜਿੱਥੋਂ ਮੈਂ ਆਇਆ ਹੈਗਾ, ਇੱਧਰਲੇ ਪਾਸੋਂ ਆਇਆ ਤੇ ਇੱਧਰ ਨੂੰ ਆਪਾਂ ਇੱਥੇ ਆ ਗਏ। ਹੁਣ ਮੈਂ ਮੈਸੇਜ ਕੀਤਾ ਉਹਨਾਂ ਨੂੰ ਖੜ੍ਹ ਕੇ ਤੇ ਇਹ ਸ਼ਾਇਦ ਗੇਟ ਖੋਲ੍ਹਣਗੇ ਹੁਣ ਜਾਂ ਆਪ ਆਉਣਗੇ। ਤੇ ਇਹ ਬੁਸ਼ ਕੈਂਪਿੰਗ ਹੈ, ਇਹਦੇ ਵਿੱਚ ਅੱਜ ਦੀ ਰਾਤ ਆਪਣਾ ਟਿਕਾਣਾ ਹੋਊਗਾ ਇੱਥੇ। ਆਸੇ ਪਾਸੇ ਜਾਨਵਰਾਂ ਦੀਆਂ ਆਵਾਜ਼ਾਂ ਸੁਣੀ ਜਾਂਦੀਆਂ। ਆਹ ਤਾਲਾ ਲਾਇਆ ਹੋਇਆ ਸੀ ਇਹਨਾਂ ਨੇ ਤੇ ਇਹਦਾ ਕੋਡ ਹੈ ਦੋ ਹਜ਼ਾਰ ਪੱਚੀ। ਤੇ ਮੈਨੂੰ ਇਹ ਸਮਝ ਘੱਟ ਲੱਗੀ ਥੋੜ੍ਹੀ ਜਿਹੀ ਵੀ ਖੋਲ੍ਹਣਾ ਕਿਵੇਂ ਹੈ। ਨੰਬਰ ਤਾਂ ਮੈਂ ਭਰਤਾ ਸੀਗਾ, ਮੈਂ ਕਿਹਾ ਕੋਈ ਬਟਨ ਬਟਨ ਹੋਊਗਾ, ਪਰ ਐਂਡ ਤੇ ਖੁੱਲ੍ਹ ਗਏ। ਉਹ ਕਹਿੰਦੀ ਵੀ ਗੱਡੀ ਆਪਦੀ ਅੰਦਰ ਲੈ ਜਾ, ਜਿੱਥੇ ਤੈਨੂੰ ਥਾਂ ਮਿਲਦੀ ਹੈ ਉੱਥੇ ਜਾ ਕੇ ਲਾ। ਗੇਟ ਦਾ ਕੋਡ ਖੋਲ੍ਹ ਲਿਆ ਦੋ ਹਜ਼ਾਰ ਪੱਚੀ, ਗੱਡੀ ਅੰਦਰ ਲੈ ਜਾਓ ਤੇ ਜਿੱਥੇ ਜੀ ਕਰਦਾ ਉੱਥੇ ਜਾ ਕੇ ਰਾਤ ਕੱਟ ਲਓ। ਜੇ ਕੋਈ ਲੋੜ ਪਈ ਤਾਂ ਮੈਨੂੰ ਫੋਨ ਕਰ ਲਿਓ। ਉਹਨੇ ਮੈਨੂੰ ਐਂ ਕਿਹਾ। ਇਹ ਜੰਗਲਾਂ 'ਚ ਹੋਣਾ ਅੱਜ ਦਾ ਟਿਕਾਣਾ। ਸੂਰਜ ਹੁਣੇ ਹੁਣੇ ਡੁੱਬਿਆ ਤੇ ਉੱਧਰ ਚੰਨ ਹੈ। ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਵੀਡੀਓ ਬਣਾ ਲਾਂ। ਇੱਧਰੋਂ ਮੈਂ ਆਇਆ ਅੰਦਰ ਜੇ ਜਾ ਕੇ ਜੰਗਲ ਦੇ ਵਿੱਚ ਪੂਰਾ, ਤੇ ਆ ਪੂਰਾ ਜੰਗਲ ਹੈ ਤੇ ਜੰਗਲ ਦੇ ਵਿੱਚ ਇਦਾਂ ਦਾ ਇਹਨਾਂ ਨੇ ਸੈਟਅਪ ਬਣਾਇਆ ਹੋਇਆ ਹੈਗਾ। ਪਰ ਇਹ ਕਹਿੰਦੇ ਅੱਜ ਅੱਗ ਲਾਉਣ ਦੀ ਮਨਜ਼ੂਰੀ ਨਹੀਂ ਹੈਗੀ, ਕਿਉਂਕਿ ਸਰਕਾਰ ਵੱਲੋਂ ਕਿਹਾ ਹੋਇਆ ਵੀ ਅੱਗ ਤੁਸੀਂ ਅੱਜ ਨਹੀਂ ਲਾਉਣੀ। ਤੇ ਮੈਨੂੰ ਲੱਗਦਾ ਮੈਂ ਇੱਥੇ ਕਿਤੇ ਕੈਂਪਿੰਗ ਕਰ ਲਾਂ, ਕਿਉਂਕਿ ਇੱਥੇ ਬਹਿਣ ਨੂੰ ਵੀ ਥਾਂ ਹੈਗੀ ਆ ਤੇ ਹੋਰ ਵੀ ਨਿੱਕ ਸੁੱਕ ਪਿਆ ਇੱਥੇ। ਪਤਾ ਨਹੀਂ ਕੀ ਹੈ। ਅੱਛਾ, ਇਹ ਓਵਨ ਹੈ, ਓਕੇ ਗੁੱਡ। ਇਹ ਸਾਰਿਆਂ ਦਾ ਕਾਮਨ ਏਰੀਆ ਹੋਊਗਾ। ਤਾਂ ਆਪਣੇ ਕੋਲ ਟੇਬਲ ਵੀ ਹੈਗਾ ਤੇ ਕੁਰਸੀਆਂ ਵੀ ਹੈਗੀਆਂ। ਉਹ ਸਾਹਮਣੇ ਬਾਥਰੂਮ ਹੋਣਗੇ। ਹੂੰ ਇੱਧਰ ਪੂਰਾ ਪੂਰਾ ਜੰਗਲ। ਇੱਥੇ ਮੈਨੂੰ ਲੱਗਦਾ ਮੈਂ ਹੀ ਹਾਂ ਇਕੱਲਾ, ਹੋਰ ਕੋਈ ਨਹੀਂ ਹੈਗਾ।
ਮੈਂ ਆਸੇ ਪਾਸੇ ਸਾਰੇ ਪਾਸੇ ਗੇੜਾ ਲਾ ਕੇ ਵੇਖਿਆ, ਇੱਥੇ ਮੇਰੇ ਤੋਂ ਇਲਾਵਾ ਕੋਈ ਹੋਰ ਹੈ ਨਹੀਂਗਾ। ਇਹ ਕਿਸੇ ਨੇ ਖੇਤ ਲੈ ਕੇ ਛੱਡੇ ਆ, ਜੰਗਲੀ ਆ, ਖੇਤ ਤਾਂ ਕਾਹਦੇ ਆ। ਤੇ ਬਾਹਰ ਉਹਨੇ ਤਾਲਾ ਲਾਇਆ ਹੋਇਆ, ਤਾਲੇ ਦੇ ਉੱਪਰ ਇੱਕ ਲੌਕ ਲੱਗਿਆ ਹੋਇਆ, ਲੌਕ ਦਾ ਕੋਡ ਉਹਨੇ ਮੈਨੂੰ ਦੇ ਦਿੱਤਾ ਸੀਗਾ ਤੇ ਅੰਦਰ ਕੋਈ ਨਹੀਂ ਹੈਗਾ ਹੋਰ। ਇੱਧਰ ਬਾਥਰੂਮ ਬਣੇ ਹੋਏ ਆ, ਉਹ ਕੁਝ ਬਹਿਣ ਬੂਹਣ ਨੂੰ ਥਾਂ ਬਣਿਆ ਹੋਇਆ ਤੇ ਆ ਸਾਰਾ ਜੰਗਲ ਹੀ ਜੰਗਲ ਹੈ। ਤੇ ਆ ਮੇਰੀ ਲਾਈਟ, ਇਹ ਚੱਲ ਪਾ ਚੱਲ ਪਈ, ਇਹ ਲੋਹੇ ਤੇ ਚਿਪ ਜਾਂਦੀ ਹੈ, ਇਹਨੂੰ ਆਪਾਂ ਇੱਥੇ ਚਪੇ ਦਾਂਗੇ। ਇੱਥੇ ਲਾਵਾਂਗੇ ਕੈਂਪਿੰਗ, ਆਹ ਖੜੀ ਗੱਡੀ ਤੇ ਇੱਥੇ ਸਿੱਧਾ ਬਾਹਰ ਨੂੰ ਹੋ ਜਾਵਾਂਗੇ ਸਵੇਰ ਨੂੰ। ਮੈਂ ਗੁਰੂ ਘਰੋਂ ਅੱਜ ਦੀ ਰੋਟੀ ਪੈਕ ਕਰਾ ਲਿਆ ਸੀਗਾ, ਤਿੰਨ ਰੋਟੀਆਂ ਤੇ ਸਬਜ਼ੀ ਨਾਲ, ਤੇ ਉਹ ਖਾਧੀ ਹੈ ਹੁਣ। ਇਹ ਕਹਿੰਦੇ ਵੀ ਅੱਜ ਫਾਇਰ ਬੈਨ ਹੈ, ਮਤਲਬ ਅੱਜ ਤੁਸੀਂ ਅੱਗ ਨਹੀਂ ਲਾ ਸਕਦੇ। ਤੇ ਮੈਂ ਕਿਹਾ ਸਟੋਵ ਬਾਲ ਲਾਂ ਮੈਂ, ਤੇ ਕਹਿੰਦੇ ਤੇਰੀ ਮਰਜ਼ੀ ਹੈ, ਪਰ ਸਾਡੇ ਵੱਲੋਂ ਮਨਾਹੀ ਹੈ ਵੀ ਸਾਨੂੰ ਬਿਨਾਂ ਦੱਸੇ ਬਾਲ ਸਕਦਾ ਤੂੰ। ਤੇ ਫਿਰ ਮੈਂ ਨਹੀਂ ਬਾਲ ਰਿਹਾ। ਉਹਦੇ ਪਿੱਛੇ ਕਾਰਨ ਇੱਕ ਇਹ ਵੀ ਹੈਗਾ, ਮੈਂ ਰਾਤੀ ਭਾਂਡੇ ਸਵੇਰੇ ਜਦੋਂ ਚਾਹ ਬਣਾਈ ਸੀਗੀ ਤਾਂ ਮੈਂ ਗੁਰੂ ਘਰ ਗਿਆ ਸੀਗਾ ਤੇ ਗੁਰੂ ਘਰ ਭਾਂਡੇ ਨਹੀਂ ਧੋ ਕੇ ਧੋਤੇ ਮੈਂ। ਤੇ ਜਿੱਥੇ ਮੈਂ ਅੱਜ ਰਾਤੀ ਰਿਹਾ ਸੀਗਾ ਉੱਥੇ ਭਾਂਡੇ ਧੋਣ ਨੂੰ ਥਾਂ ਹੈ ਨਹੀਂ ਸੀਗਾ, ਤੇ ਇੱਥੇ ਵੀ ਭਾਂਡੇ ਧੋਣ ਨੂੰ ਥਾਂ ਨਹੀਂ ਹੈਗਾ। ਚਾਰੇ ਪਾਸੇ ਘੁੱਪ ਹਨੇਰਾ, ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਬੋਲੀ ਜਾਂਦੇ ਆ। ਤੇ ਹੁਣ ਮੈਂ ਅੰਦਰ ਵੜ ਕੇ ਐਡੀਟਿੰਗ ਕਰੂੰਗਾ ਤੇ ਸੌਂ ਜਾਣਾ ਅੱਜ ਆਪਾਂ, ਸਵੇਰੇ ਵੇਖਦੇ ਆ। ਇੱਕ ਲਾਈਟ ਇੱਧਰ ਲਾਈ ਹੈ ਤੇ ਇੱਕ ਲਾਈਟ ਲੱਗੀ ਹੈ ਇੱਧਰ। ਤੇ ਅੱਜ ਸਮਾਂ ਹੈਗਾ, ਅੱਜ ਕੋਈ ਕੁਛ ਵੀ ਨਹੀਂ ਕਰ ਰਿਹਾ। ਹਾਂ, ਮੇਰੇ ਕੋਲ ਗੁਰੂ ਘਰ ਦਿੱਤੇ ਲੱਡੂ ਪਏ, ਲੱਡੂ ਖਾ ਲਾਂਗੇ ਆਪਾਂ। ਤੇ ਆ ਐਡੀਟਿੰਗ ਕਰਦਾ ਹੁਣ ਬਹਿ ਕੇ। ਸੋ ਇਹ ਮੇਰਾ ਕੈਂਪ ਇੱਧਰਲੇ ਪਾਸੇ, ਇੱਕ ਆਹ ਲਾਈਟ ਲਾਈ ਹੈ, ਇੱਕ ਉਹ ਲਾਈਟ ਲਾਈ ਹੈ, ਤੇ ਚਾਰੇ ਪਾਸੇ ਘੁੱਪ ਹਨੇਰਾ ਕਿਉਂਕਿ ਜੰਗਲ ਹੈਗਾ। ਉਹ ਸਾਹਮਣੇ ਬਾਥਰੂਮ ਦੇ ਲਾਈਟਾਂ ਜਗੀ ਜਾਂਦੀਆਂ, ਦੋ ਤਿੰਨ ਥੱਲੇ ਲਾਈਆਂ ਡੈਕੋਰੇਸ਼ਨ ਵਾਸਤੇ ਉਹਨਾਂ ਨੇ। ਤੇ ਅੱਜ ਦਾ ਸਫ਼ਰ ਬਹੁਤ ਸੋਹਣਾ ਰਿਹਾ ਤੇ ਉਮੀਦ ਕਰਦਾ ਅੱਜ ਦੀ ਰਾਤ ਵੀ ਬਹੁਤ ਵਧੀਆ ਰਹੂਗੀ। ਤੇ ਆਪਾਂ Coffs Harbour ਤੋਂ ਚੱਲੇ ਸੀਗੇ, ਉਹ ਕੈਂਪ ਸਾਈਟ ਬਹੁਤ ਸੋਹਣੀ ਸੀਗੀ, ਉੱਥੇ ਮੇਰੇ ਨਾਲ ਹੋਰ ਵੀ ਬਾਕੀ ਜਣੇ ਸੀਗੇ, ਪਰ ਇੱਥੇ ਹੋਰ ਕੋਈ ਨਹੀਂ, ਇੱਥੇ ਮੈਂ ਇਕੱਲਾ ਹੀ ਹਾਂ।
Coffs Harbour ਤੋਂ ਆਪਾਂ ਗੁਰੂ ਘਰ ਗਏ। ਗੁਰੂ ਘਰ ਬਹੁਤ ਵਧੀਆ ਲੱਗਿਆ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੀ ਹੈ, ਸਕੂਨ ਵਾਲੀ ਥਾਂ ਹੈ, ਇੱਕ ਵਾਰੀ ਹਰੇਕ ਦਾ ਆਉਣਾ ਬਣਦਾ। ਉਸ ਤੋਂ ਬਾਅਦ ਸਿੱਧਾ ਡਰਾਈਵ ਕਰਕੇ ਮੈਂ ਗੋਲਡ ਕੋਸਟ ਨਹੀਂ ਰੁਕਿਆ। ਗੋਲਡ ਕੋਸਟ ਦੇ ਵਿੱਚ ਦੇਖਣ ਨੂੰ ਕਾਫੀ ਥਾਵਾਂ ਸੀਗੀਆਂ, ਉੱਥੇ ਮੈਂ ਨਹੀਂ ਰੁਕਿਆ ਤੇ ਮੈਂ ਸਿੱਧਾ ਇੱਧਰ ਆ ਗਿਆ, ਕਿਉਂਕਿ ਗੋਲਡ ਕੋਸਟ ਪਹਿਲਾਂ ਮੈਂ ਗਿਆ ਹੋਇਆ ਹੈਗਾ ਤੇ ਵੈਸੇ ਵੀ ਆਪਣਾ ਮਕਸਦ ਜਿਹੜਾ ਉਹ ਲੂਪ ਪੂਰਾ ਕਰਨਾ ਹੈਗਾ। ਤੇ ਹੁਣ ਇਸ ਤੋਂ ਅੱਗੇ ਜਿਹੜਾ ਆਪਣਾ ਕੰਮ ਰਾਹ ਹੈਗਾ ਉਹ ਥੋੜ੍ਹਾ ਹੋਰ ਟਫ ਹੁੰਦਾ ਜਾਊਗਾ, ਕਿਉਂਕਿ ਕੈਂਪ ਸਾਈਟਾਂ ਨਹੀਂ ਮਿਲਣੀਆਂ ਤੇ ਓਰੀਜਨਲ ਦੇ ਇਲਾਕੇ ਹੁੰਦੇ ਉੱਧਰਲੇ ਪਾਸੇ, ਜਿੰਨੇ ਉੱਥੋਂ ਦੇ ਨਿਵਾਸੀ ਆ ਉਹ ਹੁੰਦੇ ਹੈਗੇ, ਠੀਕ ਹੈ। ਤੇ ਈਜ਼ੀ ਫੈਸਿਲਿਟੀਜ਼ ਨਹੀਂ ਹੁੰਦੀਆਂ ਉੱਥੇ, ਮਤਲਬ ਆਸਾਨੀ ਨਾਲ ਨਹੀਂ ਕੁਛ ਵੀ ਮਿਲਦਾ। ਤਾਂ ਅੱਗੇ ਆਪਾਂ ਨੂੰ ਹੋਰ ਥੋੜ੍ਹੀ ਸਾਵਧਾਨੀ ਵਰਤਣੀ ਪਊਗੀ। ਤੇ ਫਿਲਹਾਲ ਇਸ ਥਾਂ ਤੇ ਆ ਤੇ ਇਸ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਸੋਹਣੀ ਚੀਜ਼ ਬਣਾਈ ਹੋਈ ਹੈ। Discover the spiritual culture start. ਉੱਨੀ ਸੌ ਅਠਾਹਠ ਚ ਵਿਲੀਅਮ ਸਿੰਘ ਮੁੱਲੀ ਉਹਨਾਂ ਨੇ ਤਿਆਰ ਕੀਤਾ ਸੀਗਾ ਇਹ। ਮਤਲਬ ਆਹ ਲਿਖਿਆ ਹੋਇਆ, ਤੁਸੀਂ ਸਾਰਾ ਪੜ੍ਹ ਸਕਦੇ ਹੋ। ਉੱਨੀ ਸੌ ਸੱਤਰ ਦੇ ਵਿੱਚ ਤਿਆਰ ਹੋਇਆ ਸੀਗਾ ਇਹ। ਆਹ ਦੇਖੋ, ਵਰਿਆਮ ਸਿੰਘ, ਕਿੰਨਾ ਸੋਹਣਾ ਨਾਮ ਹੈ ਵਰਿਆਮ। Dabe Singh arrived in eighteen forty-four.
ਇਹ ਸ਼ਸਤਰ ਪਏ ਆਪਣੇ, ਉੱਪਰ ਲਿਖਿਆ ਵੀ ਹੋਇਆ ਕਿਹੜੀ ਚੀਜ਼ ਕਿਹੜੀ ਹੈਗੀ ਹੈ। ਜਿਵੇਂ ਇੱਕ ਨੰਬਰ ਹੈਗੀ ਹੈ ਕਾਤੀ ਹੈ, ਆ ਉੱਪਰ ਲਿਖਿਆ ਹੋਇਆ, ਦੋ ਨੰਬਰ ਤਲਵਾਰ, ਜਮਦਾਲ। ਇੱਧਰ ਆਪਣੇ ਸਾਜ਼ ਪਏ ਹੈਗੇ, ਸਰੰਗੀ, ਸਰੰਦਾ, ਦਿਲਰੁਬਾ, ਤਾਊਸ, ਪਰ ਮੋਰ ਵਰਗਾ ਬਣਾਇਆ ਹੋਇਆ। ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਹਰੀ ਸਿੰਘ ਨਲੂਆ। ਬਹੁਤ ਸੋਹਣੀ ਪੇਂਟਿੰਗ ਤਿਆਰ ਕੀਤੀ ਹੋਈ ਹੈ, ਬਹੁਤ ਜ਼ਿਆਦਾ ਸੋਹਣੀ। ਆਪਣਾ ਸਿੱਖ ਅੰਪਾਇਰ ਹੁੰਦਾ ਸੀਗਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਸੋ ਇਹ ਸਿੱਖ ਹਿਸਟਰੀ ਲਿਖੀ ਹੋਈ ਹੈਗੀ। ਤੇ ਮੈਂ ਫੇਰ ਕਹਿਣਾ ਹੈਗਾ, ਇੱਥੇ ਬਹੁਤ ਸਕੂਨ ਹੈ। ਮੈਂ ਨਾ ਇਸ ਟੂਰ ਦੇ ਵਿੱਚ ਭੱਜਿਆ ਜਾ ਰਿਹਾ ਸੀ, ਭੱਜਿਆ ਜਾ ਰਿਹਾ ਸੀ, ਇੱਥੇ ਆਇਆ ਮੈਂ, ਮੈਂ ਖੜ੍ਹ ਗਿਆ ਇੱਕ ਵਾਰੀ ਇੱਥੇ। ਮੇਰਾ ਹੁਣ ਜੀਅ ਕਰਦਾ ਮੈਂ ਇੱਥੇ ਰੁਕਾਂ, ਜੇ ਇਹਨਾਂ ਨੇ ਰੁਕਣ ਦਿੱਤਾ ਤਾਂ। ਤੇ ਬਹੁਤ ਸੋਹਣਾ ਸੱਚੀ। ਤੇ ਆਹ ਚੀਜ਼ ਮੇਰੇ ਹੱਥੋਂ ਨਿਕਲ ਚੱਲੀ ਸੀਗੀ, ਪੁਰਾਣੇ ਪਿੰਡ ਆਪਣੇ। ਤੇ ਪੁਰਾਣੇ ਪਿੰਡਾਂ ਦੇ ਵਿੱਚ ਗੁਰੂ ਘਰ।